ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਜਗਤਾਰ ਸਿੰਘ ਹਿੰਮਤਪੁਰਾ। ਦੋਸਤੋ, ਅੱਜ ਨਾ ਤੁਹਾਡੇ ਨਾਲ ਇੱਕ ਵੈਸੇ ਹੀ ਚਲੋ ਵਿਚਾਰ ਚਰਚਾ ਕਰਨ ਨੂੰ ਮੇਰਾ ਮਨ ਕਰਿਆ ਵੀ ਅੱਜ ਦੋਸਤਾਂ ਦੇ ਨਾਲ ਜਿਹੜੀ ਆ ਬੋਲ ਕੇ ਜਿਹੜੀ ਆ ਵਿਚਾਰ ਚਰਚਾ ਕਰਦੇ ਆ। ਲਿਖ ਕੇ ਤਾਂ ਆਰਟੀਕਲ ਜਿਹੜੇ ਸੀਗੇ ਮੇਰੇ, ਥੋੜ੍ਹੇ ਜਿਹੇ ਆਰਟੀਕਲ ਲਿਖੇ ਸੀਗੇ ਵੀ ਆਪਣੇ ਜਿਹੜੇ ਹਾਵ ਭਾਵ ਆ ਜਾਂ ਦੁਨੀਆ ਦੇ ਵਿੱਚ ਵਿਚਰਿਆ, ਉਹ ਮੈਂ ਲਿਖਦਾ ਰਹਿੰਦਾ ਤੇ ਲਿਖਣ ਦਾ ਥੋੜ੍ਹਾ ਜਿਹਾ ਸ਼ੌਂਕ ਮੈਨੂੰ ਜਾਗਿਆ ਤਾਂ ਉਹ ਆਰਟੀਕਲ ਦੇ ਥਰੂ ਜਿਹੜੇ ਹੈਗੇ ਆ ਵਿਚਾਰ ਆਪਣੇ ਦਿਮਾਗ ਦੇ ਵਿੱਚ ਆਉਂਦੇ ਆ ਜਾਂ ਸਮਾਜ ਦੇ ਵਿੱਚ ਹੁੰਦੇ ਆ, ਵਿਚਰਦੇ ਆ ਆਪਣੇ ਨਾਲ, ਉਹ ਮੈਂ ਲਿਖਦਾ ਰਹਿੰਦਾ। ਤੇ ਹੁਣ ਅੱਜ ਮੇਰਾ ਮਨ ਕਰਿਆ ਵੀ ਕਿਉਂ ਨਾ ਵੀ ਆਪਾਂ ਵਿਚਾਰ ਚਰਚਾ ਵੈਸੇ ਹੀ ਆਪਣਾ, ਕਿਉਂਕਿ ਸੋਸ਼ਲ ਮੀਡੀਆ ਦਾ ਟਾਈਮ ਆ, ਜ਼ਮਾਨਾ ਨਾ, ਉਹਦੇ ਹਿਸਾਬ ਦੇ ਨਾਲ ਹੀ ਗੱਲਬਾਤ ਹੋਵੇ ਤਾਂ ਵਧੀਆ ਲੱਗਦਾ। ਕਿਉਂਕਿ ਅੱਜ ਕੱਲ੍ਹ ਜਿਹੜਾ ਪੜ੍ਹਨ ਦਾ ਸਮਾਂ, ਜਿਵੇਂ ਕੋਈ ਨਿਊਜ਼ਪੇਪਰ ਜਾਂ ਆਰਟੀਕਲ ਪੜ੍ਹਦੇ ਹਾਂ ਆਪਾਂ, ਉਹਨੂੰ ਦੇਖ ਕੇ ਇਗਨੋਰ ਕਰ ਦਿੰਦੇ ਹਾਂ, ਪਰ ਉਹ 'ਤੇ ਗੌਰ ਨਹੀਂ ਕਰਦੇ ਨਾ। ਵੀਡੀਓ ਵਗੈਰਾ ਆਮ ਆਉਂਦੀਆਂ ਨੇ, ਆਪਾਂ ਇਹਨਾਂ 'ਤੇ ਗੌਰ ਵੀ ਕਰਦੇ ਹਾਂ ਤੇ ਇਹ 'ਤੇ ਧਿਆਨ ਵੀ ਦਿੰਦੇ ਆ ਜਾਂ ਸੁਣ ਵੀ ਲੈਂਦੇ ਹਾਂ ਨਾ, ਕਿਉਂਕਿ ਕੋਈ ਖਾਂਦੇ ਪੀਂਦੇ ਜਾਂ ਕੰਮ ਕਰਦੇ ਆਪਾਂ ਵੀਡੀਓ ਦੇਖ ਜ਼ਰੂਰ ਲੈਂਦੇ ਹਾਂ, ਪਰ ਪੜ੍ਹਨ ਦੀ ਕੋਸ਼ਿਸ਼ ਨਹੀਂ ਕਰਦੇ। ਉਹ ਟਾਈਮ ਬਦਲ ਗਿਆ। ਪੁਰਾਣੇ ਸਮੇਂ ਦੇ ਵਿੱਚ ਜਿਹੜੇ ਰਿਸ਼ਤੇ ਨਾਤੇ ਸੀ, ਦੋਸਤ ਸੀਗੇ ਹੈ ਨਾ, ਭਾਈਚਾਰਕ ਸਾਂਝ ਸੀ, ਉਹ ਵਧੀਆ ਸੀਗੀ ਤੇ ਰਲ ਮਿਲ ਕੇ ਜਿਹੜਾ ਆਪਣਾ ਕੋਈ ਵੀ ਪ੍ਰੋਗਰਾਮ ਹੁੰਦਾ, ਵਿਆਹ ਸ਼ਾਦੀ ਹੁੰਦਾ ਜਾਂ ਕੋਈ ਪ੍ਰੋਗਰਾਮ ਹੁੰਦਾ, ਉਹਨੂੰ ਰਲ ਮਿਲ ਕੇ ਆਪਾਂ ਸਿਰੇ ਚਾੜ੍ਹਦੇ ਸੀ। ਇੱਕ ਦੂਜੇ ਘਰਾਂ ਦੇ ਵਿੱਚ ਜਿਹੜੇ ਪ੍ਰੋਗਰਾਮ ਹੁੰਦੇ ਸੀ, ਇੱਕ ਘਰੇ ਨਹੀਂ ਹੁੰਦੇ ਸੀ, ਜਿਵੇਂ ਵਿਆਹ ਸ਼ਾਦੀ ਆ, ਚਾਰ ਪੰਜ ਘਰੇ ਵਿਆਹ ਹੁੰਦੇ ਸੀ, ਕਿਉਂਕਿ ਛੋਟੇ ਛੋਟੇ ਘਰ ਹੁੰਦੇ ਸੀ, ਕੱਚੇ ਘਰ ਹੁੰਦੇ ਸੀਗੇ। ਉਹਨਾਂ ਦੇ ਵਿੱਚ ਵੀ ਰਲ ਮਿਲ ਕੇ ਜਿਹੜਾ ਆਪਣਾ ਪ੍ਰੋਗਰਾਮ ਆ ਸਿਰੇ ਚੜ੍ਹਾਉਂਦੇ ਸੀ, ਉਹ ਵਧੀਆ ਲੱਗਦਾ ਸੀ ਨਾ। ਤੇ ਹੁਣ ਤਾਂ ਉਹਦੇ ਬਿਲਕੁਲ ਉਲਟ ਹੋ ਗਿਆ, ਜਿਹੜਾ ਵਿਆਹ ਸ਼ਾਦੀ ਆ ਮੈਂ ਕਹਿੰਦਾ ਇੱਕ ਦਿਨ ਦਾ ਰਹਿ ਗਿਆ। ਪੈਲਸਾਂ ਦੇ ਵਿੱਚ ਆਪਣੇ ਜਿਹੜੇ ਵਿਆਹ ਸ਼ਾਦੀ ਹੁੰਦੇ ਨੇ, ਕੋਈ ਵੀ ਹੋਰ ਪ੍ਰੋਗਰਾਮ ਹੁੰਦੇ, ਕੋਈ ਪਾਰਟੀ ਵਗੈਰਾ ਹੁੰਦੀ ਆ, ਉਹ ਦੋ ਤਿੰਨ ਘੰਟਿਆਂ ਦੀ ਰਹਿ ਗਈ। ਰਿਸ਼ਤੇਦਾਰ ਇੰਨੇ ਬਿਜ਼ੀ ਆ ਜਾਂ ਯਾਰ ਦੋਸਤ ਇੰਨੇ ਬਿਜ਼ੀ ਆ, ਆਪਾਂ ਸਾਰੇ ਲੋਕ ਇੰਨੇ ਬਿਜ਼ੀ ਆ, ਉਹਦੇ ਵਿੱਚ ਜਿਹੜਾ ਪ੍ਰੋਪਰ ਆਪਾਂ ਸਮਾਂ ਨਹੀਂ ਦੇ ਪਾਉਂਦੇ। ਕੋਈ ਵੀ ਦੇਖਦੇ ਆ ਪ੍ਰੋਗਰਾਮ, ਆਪਾਂ ਟਾਈਮ ਦੇਖਿਆ ਯਾਰ ਉਹ ਇੰਨੇ ਕੁ ਵਜੇ ਸ਼ੁਰੂ ਹੋਊਗਾ, ਇੰਨੇ ਕੁ ਵਜੇ ਆਪਾਂ ਜਾਣਾ। ਉਦੋਂ ਜਾਂਦੇ ਆ ਤਾਂ ਟਾਈਮ 'ਤੇ ਆਪਣਾ ਜਦੋਂ ਵੀ ਕੋਈ ਸ਼ਗਨ ਵਿਹਾਰ ਜਾਂ ਕੋਈ ਹੋਰ ਹੁੰਦਾ ਯਾਰ, ਵੀ ਸਾਰਿਆਂ ਨੂੰ ਪਹਿਲਾਂ ਆਪਾਂ ਕਤਾਰ ਦੇ ਵਿੱਚ ਲੱਗ ਕੇ ਉਹ ਸ਼ਗਨ ਦਈਏ ਤੇ ਆਪਾਂ ਚੱਲੀਏ ਨਾ। ਇੱਦਾਂ ਹੀ ਹੁੰਦਾ, ਆਪਣੇ ਹਰੇਕ ਕੋਲੇ ਜਿਹੜਾ ਸਮਾਂ ਖਿੱਚਵਾਂ ਹੀ ਹੁੰਦਾ। ਮੈਂ ਵੀ ਉਹਦੇ ਵਿੱਚ ਸ਼ਾਮਲ ਆ, ਤੁਸੀਂ ਵੀ ਸ਼ਾਮਲ ਹੋ, ਸਾਰੇ ਲੋਕ ਇਹਦੇ ਵਿੱਚ ਸ਼ਾਮਲ ਆਉਂਦੇ ਆ, ਕਿਉਂਕਿ ਸਾਰਿਆਂ ਕੋਲੇ ਜਿਹੜਾ ਸਮਾਂ ਬਹੁਤ ਸੀਮਿਤ ਆ। ਰਿਸ਼ਤੇਦਾਰਾਂ ਦੇ ਵਿੱਚ ਮੈਂ ਕਹਿੰਦਾ ਦੋਸਤਾਂ ਮਿੱਤਰਾਂ ਦੇ ਵਿੱਚ ਅੱਜ ਕੱਲ੍ਹ ਈਰਖਾ ਜਾਂ ਕੋਈ ਹੋਰ ਚੀਜ਼ ਇੰਨੀ ਵੱਧ ਚੁੱਕੀ ਆ, ਕੋਈ ਵੀ ਆਪਾਂ ਜਿਹੜੀ ਇੱਕ ਦੂਜੇ ਦੀ ਕਹੀ ਗੱਲ ਨੂੰ ਦਿਲ 'ਤੇ ਲਾ ਲੈਂਦੇ ਹਾਂ, ਉਹ ਸਹਿਣ ਨਹੀਂ ਕਰਦੇ ਨਾ।
ਇੱਕ ਮੇਰੇ ਕੋਲ ਵੀਡੀਓ ਆਈ ਆ, ਉਹ ਮੈਂ ਤੁਹਾਡੇ ਨਾਲ ਥੋੜ੍ਹੀ ਜਿਹੀ ਸ਼ੇਅਰ ਕਰਨ ਦੀ ਕੋਸ਼ਿਸ਼ ਕਰਾਂਗਾ ਵੀ ਜਿਵੇਂ ਸਮੇਂ ਦੇ ਨਾਲ ਜਿਹੜੇ ਰਿਸ਼ਤੇ ਨਾਤੇ ਤੇ ਆਪਣੇ ਉਹ ਵੀ ਬਦਲ ਚੁੱਕੇ ਨੇ। ਜਿਹੜੇ ਦੁਸ਼ਮਣ ਆ ਉਹ ਆਪਣੇ ਬਣਦੇ ਜਾ ਰਹੇ ਆ, ਜਿਹੜੇ ਆਪਣੇ ਸੀ ਉਹ ਬੇਗਾਨੇ ਬਣਦੇ ਜਾ ਰਹੇ ਆ। ਉਵੇਂ ਇੱਕ ਸੱਪ ਤੇ ਨਿਉਲੇ ਦੀ ਦੇਖੋ ਦੁਸ਼ਮਣੀ ਕਿੰਨੀ ਹੁੰਦੀ ਆ ਨਾ, ਤੇ ਉਹ ਵੀ ਅੱਜ ਦੇ ਸਮੇਂ ਦੇ ਵਿੱਚ ਮੈਂ ਕਹਿੰਦਾ ਮਿੱਤਰ ਬਣ ਗਏ ਆ। ਉਲਟ ਹੋ ਗਿਆ ਕੰਮ ਇੱਦਾਂ ਹੀ ਜ਼ਮਾਨੇ ਦਾ, ਤੇ ਜ਼ਮਾਨਾ ਵੀ ਜਿਹੜਾ ਉਲਟ ਹੋ ਚੁੱਕਿਆ ਤੇ ਸਮਾਂ ਬਦਲ ਚੁੱਕਿਆ, ਕਿਸੇ ਕੋਲ ਸਮਾਂ ਵੀ ਹੈ ਨਹੀਂ। ਤੇ ਬਸ ਇੱਕ ਆਪਾਂ ਜ਼ਹਿਰ ਜ਼ਰੂਰ ਉਗਲਦੇ ਹਾਂ ਨਾ ਇੱਕ ਦੂਜੇ ਦੇ ਖਿਲਾਫ। ਆਪਾਂ ਨੂੰ ਮੈਂ ਕਹਿੰਦਾ ਇਹ ਬਦਲਣਾ ਪੈਣਾ, ਜਿਹੜਾ ਪੁਰਾਣਾ ਸੀਗਾ ਆਪਣਾ ਸੱਭਿਆਚਾਰ ਸੀ ਜਾਂ ਰਿਸ਼ਤੇ ਨਾਤੇ ਸੀ, ਉਸੇ ਤਰ੍ਹਾਂ ਦੁਬਾਰਾ ਆਪਾਂ ਨੂੰ ਮੋੜ ਕੇ ਲੈ ਕੇ ਆਉਣੇ ਪੈਣੇ ਆ ਵੀ ਜੇ ਆਪਾਂ ਸੁਖੀ ਜ਼ਿੰਦਗੀ ਜਿਉਣਾ ਚਾਹੁੰਦੇ ਆ ਨਾ। ਜਿੰਨਾ ਵੀ ਸਮਾਂ ਮਿਲਿਆ ਆਪਾਂ ਨੂੰ ਹਨਾ, ਉਹ ਜੇ ਸਕੂਨ ਦੀ ਜ਼ਿੰਦਗੀ ਜਿਉਣੀ ਆ, ਜਿਵੇਂ ਹੁਣ ਅੱਜ ਕੱਲ੍ਹ ਹਰੇਕ ਕੋਈ ਡਿਪਰੈਸ਼ਨ ਦੀ, ਕੋਈ ਬੀ ਪੀ ਦੀ, ਕੋਈ ਸ਼ੂਗਰ ਦੀ ਤੇ ਇਹੋ ਜਿਹੀਆਂ ਦਵਾਈਆਂ ਹਰੇਕ ਘਰੇ ਪਈਆਂ ਨੇ। ਮੈਂ ਕਹਿੰਦਾ ਉਨੀਆਂ ਕਲੀਨਿਕਾਂ ਤੇ ਨਹੀਂ ਹੋਣੀਆਂ ਜਿੰਨੀਆਂ ਆਪਣੇ ਘਰਾਂ ਦੇ ਵਿੱਚ ਦਵਾਈਆਂ ਪਈਆਂ। ਇਹ ਕਾਰਨ ਵੀ ਇਹੀ ਆ ਵੀ ਆਪਣੇ ਜਿਹੜੇ ਆ ਰਿਸ਼ਤੇ ਨਾਤੇ ਤੇ ਉਹ ਪ੍ਰੇਮ ਸਕੇ ਸੰਬੰਧੀ ਆ ਨਾ, ਆਪਾਂ ਉਹਨਾਂ ਤੇ ਪਤਾ ਨਹੀਂ ਛੋਟੀ ਛੋਟੀ ਨਿੱਕੀ ਨਿੱਕੀ ਗੱਲ ਤੇ ਕਿੰਨੀਆਂ ਜਿਹੜੀਆਂ ਈਰਖਾ ਵਧਾ ਲੈਂਦੇ ਆ। ਡਿਪਰੈਸ਼ਨ ਦੇ ਵਿੱਚ ਬੀ ਪੀ ਸ਼ੂਗਰ ਆਪੇ ਵਧਣਾ, ਕਿਉਂਕਿ ਪਹਿਲਾਂ ਹੱਸਦੇ ਸੀ, ਖੁੱਲ੍ਹ ਕੇ ਹੱਸਦੇ ਸੀ, ਕੋਈ ਵੀ ਗੱਲਬਾਤ ਹੁੰਦੀ ਸੀ ਰਲ ਮਿਲ ਕੇ ਸਲਾਹ ਕਰਕੇ ਇੱਕ ਦੂਜੇ ਦੇ ਨਾਲ ਘਰਾਂ ਦੇ ਵਿੱਚ ਵਿਚਰਦੇ ਸੀ, ਵੱਡਿਆਂ ਦਾ ਸਤਿਕਾਰ ਸੀਗਾ। ਉਹ ਅੱਜ ਕੱਲ੍ਹ ਬਿਲਕੁਲ ਖਤਮ ਹੋ ਚੁੱਕਿਆ। ਹਰੇਕ ਜਿਹੜਾ ਬੰਦਾ ਉਹ ਮੋਬਾਇਲ ਤੇ ਬਿਜੀ ਆ। ਜੇ ਕਿਤੇ ਆਪਾਂ ਰਿਸ਼ਤੇਦਾਰੀ ਦੇ ਵਿੱਚ ਜਾਂਦੇ ਵੀ ਆ ਤੇ ਉੱਥੇ ਜਾ ਕੇ ਬਸ ਕੋਈ ਗੱਲਾਂ ਬਾਤਾਂ ਨਹੀਂ ਕਰਦੇ, ਇੱਕ ਦੂਜੇ ਦੇ ਮੋਬਾਇਲ ਤੇ ਉਂਗਲਾਂ ਜ਼ਰੂਰ ਵੱਜਦੀਆਂ। ਉਹ ਮੈਂ ਤੁਹਾਨੂੰ ਜਿਹੜੀ ਆ ਵੀਡੀਓ ਤੁਹਾਨੂੰ ਮੇਨ ਸੀਗਾ ਦੱਸਣਾ ਚਾਹੁੰਦਾ ਸੀਗਾ ਵੀ ਜਿਹੜੇ ਆਪਣੇ ਰਿਸ਼ਤੇ ਨਾਤਿਆਂ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਫਿੱਕ ਪੈ ਚੁੱਕਿਆ ਤੇ ਉਹ ਪ੍ਰੇਮ ਆ ਜਿਹੜੇ ਖਤਮ ਹੋ ਚੁੱਕੇ ਆ, ਉਹ ਜ਼ਮਾਨੇ ਦੇ ਉਲਟ ਹੋ ਚੁੱਕੀ ਹੈ। ਤੁਸੀਂ ਜਿਹੜੀ ਵਿੱਚ ਮੈਂ ਵੀਡੀਓ ਐਡ ਕੀਤੀ ਆ, ਉਹ ਮੈਂ ਕਹਿੰਦਾ ਅੱਜ ਕੱਲ੍ਹ ਦੇ ਟਾਈਮ ਤੇ ਜਮਾਂ ਢੁਕਦੀ ਆ, ਹਨਾ। ਦੋਸਤ ਜਿਹੜੇ ਆ ਦੁਸ਼ਮਣ ਬਣ ਗਏ ਆ, ਰਿਸ਼ਤੇ ਆ ਜਿਹੜੇ ਆਪਣੇ ਸਕੇ ਆ ਉਹ ਦੁਸ਼ਮਣ ਬਣਦੇ ਜਾ ਰਹੇ ਆ ਤੇ ਜਿਹੜੇ ਬੇਗਾਨੇ ਸੀ ਉਹ ਆਪਣੇ ਬਣਦੇ ਜਾ ਰਹੇ ਆ। ਤੇ ਇਹ ਤੁਹਾਨੂੰ ਮੇਰੀਆਂ ਜਿਹੜੀਆਂ ਗੱਲਾਂ ਬਾਤਾਂ ਥੋੜ੍ਹੀਆਂ ਜਿਹੀਆਂ ਕੌੜੀਆਂ ਜ਼ਰੂਰ ਲੱਗਣਗੀਆਂ, ਪਰ ਹੈ ਸੱਚੀਆਂ, ਕਿਉਂਕਿ ਮੈਂ ਆਪਣੇ ਤੇ ਲਾ ਕੇ ਨਹੀਂ ਕਹਿੰਦਾ, ਇਹ ਹਰੇਕ ਘਰ ਦੀ ਕਹਾਣੀ ਆ ਇਹ। ਕਿਉਂਕਿ ਰਿਸ਼ਤੇਦਾਰ ਜਿਹੜੇ ਹੈਗੇ ਆ ਸਾਰੇ ਹਨਾ, ਭੈਣ ਭਾਈ, ਉਹਨਾਂ ਦੇ ਵਿੱਚ ਫਿੱਕ ਪੈ ਰਿਹਾ। ਮੈਂ ਉਹਨਾਂ ਨੂੰ ਥੋੜ੍ਹੀ ਜਿਹੀ ਕੋਸ਼ਿਸ਼ ਜ਼ਰੂਰ ਕਰਦਾ ਵੀ ਜੇ ਉਹ ਆਪਸ ਵਿੱਚ ਨੇੜਤਾ ਬਣਾ ਕੇ ਨਾ, ਜਿੱਦਾਂ ਮਾਹੌਲ ਹੁੰਦਾ ਘਰਾਂ ਦੇ ਵਿੱਚ ਉੱਦਾਂ ਹੀ ਬਣੇ। ਪੁਰਾਣੇ ਸਮਿਆਂ ਦੇ ਵਿੱਚ ਜਿੱਦਾਂ ਘਰਾਂ ਦੇ ਵਿੱਚ ਮਾਹੌਲ ਹੁੰਦਾ ਸੀਗਾ ਨਾ, ਉੱਦਾਂ ਹੀ ਬਣੇ।
ਜਿਹੜੇ ਆ ਕੱਚੇ ਘਰ ਸੀ ਉਹ ਪੱਕੇ ਬਣ ਗਏ ਤੇ ਜਿਹੜੇ ਹੁਣ ਰਿਸ਼ਤੇ ਵੀ ਆ ਉਹ ਜਿਹੜੇ ਹੁਣ ਪੱਕਿਆਂ ਦੀ ਤਰ੍ਹਾਂ ਕੱਚੇ ਬਣਦੇ ਜਾ ਰਹੇ ਆ। ਪੱਕੇ ਘਰ ਜ਼ਰੂਰ ਪੱਕੇ ਬਣ ਗਏ ਤੇ ਰਿਸ਼ਤੇ ਕੱਚੇ ਹੋ ਗਏ ਨਾ। ਪਹਿਲਾਂ ਰਿਸ਼ਤੇ ਜਿਹੜੇ ਆ ਉਹ ਸੱਚੇ ਹੁੰਦੇ ਸੀਗੇ ਤੇ ਘਰ ਕੱਚੇ ਹੁੰਦੇ ਸੀਗੇ। ਇਹ ਜ਼ਮਾਨਾ ਹੀ ਬਦਲ ਗਿਆ ਬਸ ਹੁਣ, ਬਸ ਇਹ ਯਾਦਾਂ ਦੇ ਵਿੱਚ ਰਹਿ ਜਾਂਦਾ ਜਾਂ ਪੁਰਾਣੀਆਂ ਜਿਹੜੀਆਂ ਵੀਡੀਓ ਆਪਾਂ ਦੇਖ ਲੈਂਦੇ ਹਾਂ, ਕੀ ਹੁੰਦਾ ਸੀ ਪੁਰਾਣੇ ਸਮੇਂ ਦੇ ਵਿੱਚ। ਮੈਂ ਕਹਿੰਦਾ ਵੀ ਅੱਜ ਕੱਲ੍ਹ ਦਾ ਜਿਹੜੀ ਨੌਜਵਾਨ ਪੀੜ੍ਹੀ ਆ, ਉਹ ਚੀਜ਼ ਜਿਹੜੀ ਪੁਰਾਣਾ ਵਿਰਸੇ ਦੇ ਵਿੱਚ ਸੀਗੀਆਂ, ਆਪਣੀਆਂ ਸੱਭਿਆਚਾਰਕ ਸੀਗੀਆਂ, ਉਹ ਬਿਲਕੁਲ ਆਉਣ ਵਾਲੇ ਦੌਰ ਦੇ ਵਿੱਚ ਖਤਮ ਹੋ ਜਾਣਗੀਆਂ। ਇੱਕ ਦੋ ਸਾਲ ਹੀ ਆ ਬਸ, ਮੇਰੇ ਹਿਸਾਬ ਨਾਲ ਬਿਲਕੁਲ ਗਾਇਬ ਹੋ ਜਾਊਗਾ, ਕਿਉਂਕਿ ਆਉਣ ਵਾਲਾ ਜਿਹੜਾ ਸਮਾਂ ਹੋਰ ਵੀ ਭਿਆਨਕ ਆਉਣ ਵਾਲਾ। ਤੇ ਆਪਾਂ ਨੂੰ ਬਸ ਆਪਣੇ ਸੁਭਾਅ ਤੇ ਜਾਂ ਆਪਣਾ ਰਹਿਣ ਸਹਿਣ ਹੈ ਨਾ, ਉਹ 'ਤੇ ਆਪਾਂ ਨੂੰ ਸੋਚਣਾ ਪੈਣਾ, ਉਹ 'ਤੇ ਵਿਚਾਰ ਕਰਨੀ ਪੈਣੀ ਆ ਵੀ ਆਪਾਂ ਜਿਹੜੇ ਰਿਸ਼ਤੇ ਨਾਤੇ ਦੋ ਦੋਸਤ ਮਿੱਤਰ ਜਾਂ ਦੋਸਤ ਜਾਂ ਭੈਣ ਭਾਈ, ਉਹ ਕਿੱਦਾਂ ਉਹਨਾਂ ਨੂੰ ਬਚਾ ਕੇ ਰੱਖਣਾ, ਕਿੱਦਾਂ ਸੰਭਾਲ ਕੇ ਰੱਖਣਾ। ਇਹ ਇੱਕ ਪੈਸਿਆਂ ਦੀ ਤਰ੍ਹਾਂ, ਜੇ ਪੈਸੇ ਸਾਂਭ ਲਏ ਸਮਝ ਲਓ ਰਿਸ਼ਤੇ ਸਾਂਭੇ ਗਏ। ਤੇ ਅੱਜ ਕੱਲ੍ਹ ਕਿਉਂਕਿ ਪੈਸੇ ਦਾ ਸਮਾਂ, ਜ਼ਮਾਨਾ ਵੀ ਪੈਸੇ ਦਾ, ਤੇ ਮੈਂ ਕਹਿੰਦਾ ਵੀ ਪੈਸੇ ਦੀ ਤਰ੍ਹਾਂ ਜੇ ਆਪਾਂ ਰਿਸ਼ਤੇ ਵੀ ਸਾਂਭ ਲਏ ਨਾ, ਤੇ ਜਿਹੜੀ ਆ ਸਕੂਨ ਦੀ ਰਹਿੰਦੀ ਜ਼ਿੰਦਗੀ ਆਪਾਂ ਚੰਗੀ ਗੁਜ਼ਾਰ ਲਾਂਗੇ। ਧੰਨਵਾਦ ਦੋਸਤੋ, ਜੇ ਵੀਡੀਓ ਚੰਗੀ ਲੱਗੀ ਤਾਂ ਤੁਸੀਂ ਇਹਨੂੰ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ ਦੋਸਤੋ।